ਸਾਨੂੰ ਦਿੱਲੀ ਨਹੀਂ ਵੜਨ ਦਿੱਤਾ। ਅੱਜ ਇਹਨਾਂ ਨੂੰ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਹੈ ਪਿੰਡਾਂ ਦੇ ਵਿੱਚ ਵੜਦਿਆਂ ਨੂੰ। FIR ਦਰਜ ਨਹੀਂ ਬਾਈ ਨੇਮ ਕਰਨ ਦਿੱਤੀ। ਪੂਰਾ ਪ੍ਰੈਸ਼ਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਇਹਨਾਂ ਨੇ, BJP ਨੇ ਪਾ ਕੇ ਰੱਖਿਆ ਉੱਥੇ। ਤੇ ਆਪ ਤੁਸੀਂ ਸ਼ਰਮ ਨਹੀਂ ਮੰਨਦੇ ਪਿੰਡਾਂ 'ਚ ਵੜਨ ਲੱਗੇ। ਸ਼ਰਮ ਮੰਨਣੀ ਚਾਹੀਦੀ ਹੈ, ਵੋਟਾਂ ਦੀ ਤਸੂਕੜੀ ਆ ਜਾਏ, ਜਿੰਨੀਆਂ ਪੈ ਜਾਣੀਆਂ ਪੈ ਜਾਣ। ਤੇ ਮੈਂ ਵੀ ਫੌਜੀ ਬੰਦਾ, ਬਾਰਡਰ ਦੇ ਉੱਤੇ ਜਿਹੜੇ ਅਸੀਂ ਬੰਬ ਦੁਸ਼ਮਣਾਂ ਵਾਸਤੇ ਵਰਤਦੇ ਆ, ਉਹ ਗੋਲੀਆਂ ਤੇ ਬੰਬ BJP ਨੇ ਚਲਾਏ ਆ। ਤੇ ਜੇ ਹਰਿਆਣੇ ਚੋਂ ਜਾਂ ਯੂਪੀ ਚੋਂ ਆ ਕੇ ਪੁਲਿਸ ਇੱਥੇ ਕਾਰਵਾਈ ਸਾਡੇ ਕਿਸੇ ਬੰਦੇ ਤੇ ਕਰ ਸਕਦੀ ਹੈ, ਤਾਂ ਸਾਡੀ ਪੰਜਾਬ ਪੁਲਿਸ ਫਿਰ ਭਗਵੰਤ ਮਾਨ ਦੇ ਅੰਡਰ ਆ, ਇਹ ਵੀ ਕੋਈ ਨਾ ਕੋਈ ਕਾਰਵਾਈ ਹੁਣ ਤੱਕ ਕਰਦੀ। ਫਿਰ ਤਾਂ ਆਪਾਂ ਕਹਿੰਦੇ ਵੀ ਠੀਕ ਆ, ਪੰਜਾਬ ਸਰਕਾਰ ਯਾਰ ਕਿਸਾਨਾਂ ਦੇ ਨਾਲ ਹੈ।
ਕਿਸੇ ਕਿਸਾਨ ਨੇ ਨਹੀਂ ਕਿਹਾ ਸਾਨੂੰ ਬਿਜਲੀ ਫ੍ਰੀ ਦਿਓ, ਕਿਸੇ ਗਰੀਬ ਨੇ ਇਹ ਨਹੀਂ ਕਿਹਾ ਵੀ ਸਾਨੂੰ ਤੁਸੀਂ ਭਾਈ ਜੀ ਦਾਣਾ ਆਟਾ ਦਿਓ, ਕਿਸੇ ਮਾਈ ਨੇ ਨਹੀਂ ਕਿਹਾ ਸਾਨੂੰ ਟਿਕਟ ਤੁਸੀਂ ਫ੍ਰੀ ਕਰੋ। ਸਿਰਫ ਆਪਦੀ ਕੁਰਸੀ ਖਾਤਰ ਫ੍ਰੀ ਕਰਦੇ ਆ ਇਹ।
ਪਿੰਡ ਆਕਲੀਆ ਦੇ ਵਿੱਚ ਖੜੇ ਆ, ਜਿੱਥੇ ਅੱਜ ਗੁਰਪ੍ਰੀਤ ਸਿੰਘ ਮਲੂਕਾ ਵੱਲੋਂ ਪਹੁੰਚਿਆ ਜਾਣਾ ਸੀ, ਵੋਟਾਂ ਦੇ ਲਈ ਪ੍ਰਚਾਰ ਕੀਤਾ ਜਾਣਾ। ਗੱਲ ਕੀਤੀ ਜਾਵੇ ਭਾਜਪਾ ਦੀ, ਭਾਜਪਾ ਦਾ ਘਿਰਾਓ ਕੀਤਾ ਜਾਂਦਾ ਕਿਸਾਨਾਂ ਵੱਲੋਂ ਤੇ ਗੱਲਬਾਤ ਕਰਦੇ ਹਾਂ। ਪਹੁੰਚਿਆ ਜਾਣਾ ਸੀ, 8 ਵਜੇ ਦਾ ਸਮਾਂ ਸੀ ਪਰ 9 ਵੱਜ ਗਏ ਨੇ, ਕੈਂਸਲ ਕਰ ਦਿੱਤਾ ਗਿਆ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰਪ੍ਰੀਤ ਸਿੰਘ ਮਲੂਕਾ ਵੱਲੋਂ ਪਹੁੰਚਿਆ ਜਾਣਾ ਸੀ, ਕਿਵੇਂ ਲੱਗਦਾ ਤੁਹਾਨੂੰ ਅੱਜ ਤੁਹਾਡੀ ਜਥੇਬੰਦੀ ਹੈ ਜਿਹੜਾ ਉਹਨਾਂ ਦਾ ਘਿਰਾਓ ਕਰਨ ਦੇ ਲਈ ਪਹੁੰਚੀ ਹੈ, ਲੱਗਦਾ ਆਉਣਗੇ ਜਾਂ ਨਹੀਂ ਆਉਣਗੇ?
ਨਹੀਂ, ਲੱਗਦਾ ਤਾਂ ਨਹੀਂ ਵੀ ਆਉਣਗੇ, ਪਰ ਉਹਨਾਂ ਦਾ ਵੈਸੇ ਹੱਕ ਨਹੀਂ ਬਣਦਾ ਆਉਣ ਦਾ। ਕਿਉਂ? ਕਿਉਂਕਿ ਜਦੋਂ ਅਸੀਂ ਦਿੱਲੀ ਨੂੰ ਚੱਲੇ ਸੀਗੇ ਤੇ ਬਾਰਡਰਾਂ ਦੇ ਉੱਤੇ ਉਹਨਾਂ ਨੇ ਲਾ ਕੇ ਫੌਜ ਤੇ ਆਪਦੇ ਜਿਹੜੇ BJP ਦੇ ਸਰਕਾਰੀ ਗੁੰਡੇ ਉਹਨਾਂ ਨੇ ਸਾਡੇ ਬੱਚਿਆਂ ਦੇ 12 ਬੋਰ ਦੀਆਂ ਰਾਈਫਲਾਂ ਦੀਆਂ ਗੋਲੀਆਂ ਮਾਰੀਆਂ ਉਹਨਾਂ ਨੇ, ਤੇ ਵੱਡੇ ਬੁਲਟ ਵੀ ਮਾਰੇ ਆਰਮੀ ਨੇ, ਟਰੈਕਟਰ ਵੀ ਭੰਨੇ ਸਾਡੇ, ਹੋਰ ਵੀ ਕਾਰਾਂ, ਬਹੁਤ ਉੱਥੇ ਨੁਕਸਾਨ ਸਾਡਾ ਕੀਤਾ। ਸੜਕ ਰੋਕ ਕੇ ਬਹਿ ਗਏ। ਜਦੋਂ ਸਾਨੂੰ ਤੁਸੀਂ ਦਿੱਲੀ ਨਹੀਂ ਵੜਨ ਦਿੱਤਾ ਕਿਸਾਨਾਂ ਨੂੰ, ਐ ਜੇ ਕਿਸਾਨ ਅਸੀਂ ਜਾ ਰਹੇ ਸੀਗੇ, ਕੋਈ ਹਥਿਆਰ ਨਹੀਂ, ਕੋਈ ਕਿਸੇ ਕੋਲੇ ਕੁਛ ਨਹੀਂ, ਪਰ ਉਹਦੇ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ। ਅੱਜ ਇਹਨਾਂ ਨੂੰ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਹੈ ਪਿੰਡਾਂ ਦੇ ਵਿੱਚ ਵੜਦਿਆਂ ਨੂੰ। ਜਦੋਂ ਅਸੀਂ ਕਹਿੰਦੇ ਹਾਂ ਵੀ ਸਾਡੇ ਪਿੰਡ 'ਚ ਤੁਸੀਂ BJP ਵਾਲੇ ਨਾ ਆਓ, ਫਿਰ ਇੱਥੇ ਕਾਹਦੇ ਵਾਸਤੇ ਆਉਂਦੇ ਆ ਮੰਗਣ ਵਾਸਤੇ ਵੋਟਾਂ? ਵੋਟਾਂ ਸਾਡੇ ਤੋਂ ਹੀ ਮੰਗਣੀਆਂ, ਜਿਹੜੇ ਆ 100 200 ਘਰ ਇਕੱਠ ਖੜਾ ਹੈ, ਅਜੇ ਅੱਧੇ ਹੋਰ ਆਈ ਜਾਂਦੇ ਆ ਕਿਸਾਨ ਸਾਡੇ। ਇਸ ਕਰਕੇ ਇੱਥੇ ਆਉਂਦਿਆਂ ਨੂੰ ਵੈਸੇ ਸਭ ਤੋਂ ਵੱਡੀ ਗੱਲ ਹੈ ਵੀ ਉਹਨਾਂ ਨੂੰ ਸ਼ਰਮ ਮੰਨਣੀ ਚਾਹੀਦੀ ਹੈ।
ਪਰ ਉਹ ਤਾਂ ਇਹ ਗੱਲ ਕਹਿ ਰਹੇ ਨੇ, ਕਹਿੰਦੇ ਹੁਣ ਸਾਨੂੰ ਐਮਪੀ ਜਿਤਾ ਦਿਓ, ਕਹਿੰਦੇ ਸੈਂਟਰ ਨਾਲ ਸਾਂਝ ਪੈ ਗਈ ਤੇ ਕਿਸਾਨਾਂ ਦੇ ਮਸਲੇ ਆ ਜਿਹੜੇ ਅਸੀਂ ਹੱਲ ਕਰਾਵਾਂਗੇ, ਅਸੀਂ ਵੀ ਕਿਸਾਨ ਹਾਂ।
ਪਹਿਲਾਂ ਵੀ ਐਮਪੀ ਉਹਨਾਂ ਦੇ ਹੀ ਹੈ, 10 ਸਾਲ ਤੋਂ ਐਮਪੀ ਉਹਨਾਂ ਦੇ ਹੀ ਹੈ। ਜਦੋਂ 10 ਸਾਲਾਂ ਦੇ ਵਿੱਚ ਮੋਦੀ ਜੀ ਤੋਂ ਇੱਥੇ ਮਸਲੇ ਹੱਲ ਨਹੀਂ ਹੋਏ, 700 ਕਿਸਾਨ ਸਾਡਾ ਪਹਿਲਾਂ ਉਹਨਾਂ ਨੇ ਮਰਵਾਤਾ, ਕਾਨੂੰਨ ਫਿਰ ਵੀ ਉਹ ਵਾਪਸ ਲੈ ਲਏ। ਜੇ ਸਹੀ ਕਾਨੂੰਨ ਹੁੰਦੇ ਸਾਨੂੰ ਬਿਠਾ ਕੇ ਸਮਝਾ ਦਿੰਦੇ ਵੀ ਕਾਨੂੰਨ ਸਹੀ ਸੀ। ਉਦੋਂ 700 ਬੰਦਾ ਸਾਡਾ ਉਦੋਂ ਮਰ ਗਿਆ, ਉਹਦਾ ਕੋਈ ਇਹਨਾਂ ਨੇ ਇਨਸਾਫ ਨਹੀਂ ਦਿੱਤਾ। ਹਿੱਟ ਐਂਡ ਰਨ ਕਾਨੂੰਨ ਇਹਨਾਂ ਨੇ ਬਣਾਇਆ ਇੱਕ, ਵੀ ਜਿਹੜਾ ਗੱਡੀ ਮਾਰ ਕੇ ਡਰਾਈਵਰ ਭੱਜਦਾ ਉਹਦੇ ਤੇ 10 ਸਾਲ ਦੀ ਕੈਦ ਤੇ 7 ਲੱਖ ਰੁਪਈਆ, 10 ਲੱਖ ਜੁਰਮਾਨਾ ਕਰਿਆ। ਜਿਹੜਾ ਸਭ ਤੋਂ ਵੱਡਾ ਹਿੱਟ ਐਂਡ ਰਨ ਇਹਨਾਂ ਨੇ ਉੱਥੇ ਤਿੰਨ ਗੱਡੀਆਂ ਕਿਸਾਨਾਂ ਦੇ ਉੱਤੇ ਯੂਪੀ ਦੇ ਵਿੱਚ ਚੜ੍ਹਾ ਕੇ ਤੇ ਚਾਰ ਕਿਸਾਨਾਂ ਦੀ ਮੌਤ ਹੋ ਗਈ ਸੀ ਉੱਥੇ। ਤਾਂ ਉਹ ਸਭ ਤੋਂ ਵੱਡਾ ਹਿੱਟ ਐਂਡ ਰਨ ਸੀਗਾ। ਬਿਲਕੁਲ ਸਾਹਮਣੇ ਉਹਨਾਂ ਨੇ ਇੱਕ ਦਿਨ ਪਹਿਲਾਂ ਬਿਆਨ ਦੇ ਕੇ ਵੀ ਅਸੀਂ ਕਿਸਾਨ ਮਾਰਾਂਗੇ ਜੇ ਸਾਡੇ ਰੈਲੀ ਕੀਤੀ ਤਾਂ। ਜਦੋਂ ਕਿਸਾਨ ਧਰਨਾ ਦੇਣ ਜਾ ਰਹੇ ਸੀਗੇ ਤਾਂ ਉੱਥੇ ਉਹਨਾਂ ਦੇ ਉੱਤੇ ਉਹਨਾਂ ਨੇ ਗੱਡੀ ਚੜ੍ਹਾ ਕੇ ਹਿੱਟ ਐਂਡ ਰਨ ਉਹ ਸੀ। ਸਭ ਤੋਂ ਪਹਿਲਾਂ ਉਹਨਾਂ ਨੂੰ ਆਪਦਾ ਹਿੱਟ ਐਂਡ ਰਨ ਕਾਨੂੰਨ ਉੱਥੇ ਲਾਗੂ ਕਰਨਾ ਚਾਹੀਦਾ, ਫਿਰ ਦੇਸ਼ 'ਚ ਕਰਨਾ ਚਾਹੀਦਾ। 10 ਸਾਲਾਂ ਦੇ ਵਿੱਚ ਜਿੰਨੇ ਕਾਨੂੰਨ ਬਣਾਏ ਆ, ਸਾਰੇ ਦੇ ਸਾਰੇ ਜਨਤਾ ਦੇ ਵਿਰੋਧੀ ਕਾਨੂੰਨ ਹੈ, ਕਿਸਾਨਾਂ ਦੇ ਵਿਰੋਧੀ ਕਾਨੂੰਨ ਹੈ। ਫਿਰ ਉਹ ਕਾਨੂੰਨਾਂ ਨੂੰ ਵਾਪਸ ਲੈ ਲੈਂਦੇ ਆ। ਇਸ ਕਰਕੇ ਮੇਰੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚੋਂ ਜੇ BJP ਇੱਕ ਵਾਰੀ ਹੋਰ ਆ ਗਈ ਤਾਂ ਮੰਦਰਾਂ ਦੇ ਮੂਹਰੇ ਤੇ ਗੁਰਦੁਆਰਿਆਂ ਦੇ ਮੂਹਰੇ ਭਿਖਾਰੀ ਭੀਖ ਮੰਗਣ ਵਾਲੇ ਵੱਜ ਜਾਣਗੇ ਠੂਠਾ ਲੈ ਕੇ, ਤੇ ਕੰਮ ਤਾਂ ਕਿਸੇ ਨੂੰ ਕੋਈ ਮਿਲਣਾ ਹੀ, ਨੌਕਰੀਆਂ ਸਾਰੀਆਂ ਇਹਨਾਂ ਨੇ ਪਾਸੇ ਪਰਤੀਆਂ ਸਾਰੀਆਂ।
ਇਹ ਤਾਂ ਕਹਿੰਦੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਕਿਸਾਨਾਂ ਨੇ। ਕਹਿੰਦੇ ਪਿਛਲੀ ਵਾਰ ਮੋਦੀ ਆਉਣਾ ਸੀ ਤੇ ਪੰਜਾਬ ਨੂੰ ਬੜੇ ਗੱਫੇ ਦੇ ਕੇ ਜਾਣੇ ਸੀ, ਇਸ ਵਾਰ ਕਹਿੰਦੇ ਪੰਜਾਬ ਦੀ ਖੁਦਕਿਸਮਤੀ ਹੈ। ਕਹਿੰਦੇ ਕਿ ਜਿਹੜਾ ਪੰਜਾਬ ਦੇ ਜਿਹੜੇ ਲੀਡਰ ਆ BJP 'ਚ ਚਲੇ ਗਏ ਆ, ਹੁਣ ਪੰਜਾਬ ਦਾ ਭਲਾ ਹੋ ਜਾਊਗਾ। ਕਹਿੰਦੇ ਪਿਛਲੀ ਵਾਰ ਨਹੀਂ ਆਇਆ, ਹੁਣ ਕਿਸਾਨ ਆ ਜਿਹੜੇ ਆਉਣ ਦੇ ਦੇਣ ਤੇ ਪੰਜਾਬ ਖੁਸ਼ਹਾਲ ਹੋਵੇਗਾ, ਤਰੱਕੀ ਦੇ ਰਾਹ ਤੇ ਚੱਲੇਗਾ।
ਉਹ ਜਿਹੜੇ ਲੀਡਰ ਇਹਨਾਂ ਦੇ ਗਏ ਆ, ਕੋਈ ਵੀ BJP 'ਚ ਗਏ ਆ, ਉਹ ਸਾਰੇ ਉਹਨਾਂ ਨੂੰ ਕੋਈ ਪਿੰਡਾਂ 'ਚ ਕੋਈ ਪੁੱਛਦਾ ਨਹੀਂ। ਤਾਂ ਕਰਕੇ ਜਿਹਨੂੰ ਕੋਈ ਨਹੀਂ ਝੱਲਦਾ ਉਹ ਜਾ ਕੇ BJP 'ਚ ਵੜ ਜਾਂਦਾ, ਜਾਂ ਜਿਹਦਾ ਕੋਈ ਕਰਪਟ ਕੇਸ ਹੁੰਦਾ BJP ਕੋਲੇ, ਉਹ ਆਪਦਾ ED ਦਾ ਜਾਂ ਹੋਰ NIA ਦਾ ਦੇ ਕੇ ਡਰ ਤੇ ਉਹ ਲੀਡਰਾਂ ਨੂੰ ਆਪਦੇ ਨਾਲ ਰਲਾ ਲੈਂਦੇ ਆ। ਹੋਰ ਪੱਲੇ ਪੁੱਲੇ ਇਹਨਾਂ ਦੇ ਕੋਈ ਨਹੀਂ ਜਿਹੜੇ ਨਾਲ ਰਲੇ ਆ। ਸਾਡੇ ਪਿੰਡ ਦੇ ਬਲਦੇਵ ਸਿੰਘ ਹੈ ਮਾਸਟਰ, ਅਸੀਂ ਬੜਾ ਸਤਿਕਾਰ ਕਰਦੇ ਸੀ ਉਹਨਾਂ ਦਾ, ਸਾਰਾ ਇਲਾਕਾ ਹੀ ਸਤਿਕਾਰ ਕਰਦਾ ਸੀ। ਪਰ ਉਹ ਜਦੋਂ ਦੇ BJP 'ਚ ਗਏ ਆ, ਸਾਨੂੰ ਐਂ ਲੱਗਦਾ ਵੀ ਬਿਲਕੁਲ ਸਾਡਾ ਪਿੰਡ ਨਾਲ ਉਹਨਾਂ ਦਾ ਲਿੰਕ ਟੁੱਟ ਗਿਆ ਹੁੰਦਾ ਜਿਵੇਂ। ਸਾਨੂੰ ਬਿਲਕੁਲ ਉਹ ਹੁਣ ਇੱਥੇ ਜੇ ਆਉਂਦੇ ਆ ਤਾਂ ਸਾਡਾ ਉਹਨਾਂ ਨੂੰ ਫਤਿਹ ਵੀ ਬੁਲਾਉਣ ਨੂੰ ਜੀ ਨਹੀਂ ਕਰਨਾ। ਇਸ ਕਰਕੇ ਜਿਹੜੇ ਲੀਡਰ ਗਏ ਆ ਉਹ ਬਿਲਕੁਲ ਨਿਕੰਮੇ ਲੀਡਰ ਆ ਜਿਹੜੇ BJP 'ਚ ਜਾ ਰਹੇ, ਖਾਸ ਕਰਕੇ ਪੰਜਾਬ ਦੇ।
ਜੇਕਰ ਗੁਰਪ੍ਰੀਤ ਮਲੂਕਾ ਇੱਥੇ ਆਉਂਦੇ ਨੇ ਹੁਣ ਤਾਂ ਕੀ ਸਵਾਲ ਹੋਣੇ ਆ ਕਿਸਾਨਾਂ ਦੇ?
ਬਿਲਕੁਲ ਸਵਾਲ ਹੋਣਾ ਵੀ ਪਹਿਲਾਂ ਸ਼ੁਭਕਰਨ ਜੀ, ਜਿਹੜਾ ਸਾਡਾ ਕਿਸਾਨ ਮਰਿਆ, ਸ਼ੁਭਕਰਨ ਸਿੰਘ ਸ਼ਹੀਦ ਹੋਇਆ ਉੱਥੇ, ਉਹਦੇ ਗੋਲੀ ਕਿਹਨੇ ਮਾਰੀ ਹੈ? ਉਹਦੇ ਉੱਤੇ ਤੁਸੀਂ FIR ਦਰਜ ਨਹੀਂ ਬਾਈ ਨੇਮ ਕਰਨ ਦਿੱਤੀ। ਪੂਰਾ ਪ੍ਰੈਸ਼ਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਇਹਨਾਂ ਨੇ BJP ਨੇ ਪਾ ਕੇ ਰੱਖਿਆ ਉੱਥੇ। ਦੂਜਾ ਬੰਦਾ ਇਹ ਚੱਕ ਕੇ ਲੈ ਗਏ ਸੀ ਜਿਹੜਾ, ਉਹਦੀਆਂ ਲੱਤਾਂ ਤੋੜੀਆਂ, 7-8 ਜਗ੍ਹਾ ਤੇ ਫ੍ਰੈਕਚਰ ਆ ਉਹਦੇ, ਇੱਥੋਂ ਤੱਕ ਵੀ ਉਹਦੇ ਮੰਨ ਲਓ ਠੁੱਡੇ ਮਾਰਿਆ ਬੋਰੀ ਦੇ ਵਿੱਚ ਪਾ ਕੇ, ਲੰਗਰ ਵਰਤਾ ਰਿਹਾ ਬੰਦਾ ਚੱਕ ਕੇ ਲੈ ਗਏ। ਟਰੈਕਟਰ ਇਹ ਆ ਕੇ ਪੰਜਾਬ ਦੀ ਹੱਦ 'ਚ ਤੋੜ ਗਏ। ਦੂਜੀ ਨੰਬਰ ਆ ਪਿਛਲੇ ਇੱਕ ਕਾਂਡ ਹੋਇਆ, ਬੰਦਾ ਮਾਰਤਾ ਸੀ, ਗੁਰਦੁਆਰਾ ਸਾਹਿਬ ਦੀ ਬੇਅਦਬੀ ਕਰਦਾ ਹੋਣਾ, ਦੋ ਬੰਦਿਆਂ ਨੇ ਮਾਰਤਾ। ਪੰਜਾਬ ਦੇ ਵਿੱਚ BJP ਦੀ ਸਰਕਾਰ ਨੇ ਆ ਕੇ ਢੋਲ ਵਜਾ ਕੇ ਉਹਦੇ ਬਾਰ ਦੇ ਮੂਹਰੇ ਇੱਕ ਨੋਟਿਸ ਲਾ ਕੇ ਗਿਆ ਨਿਲਾਮੀ ਕਰਨ ਦੀ ਉਹਦੀ ਜ਼ਮੀਨ ਦੀ। ਕਿ ਸਾਡੀ ਪੰਜਾਬ ਸਰਕਾਰ ਜਿਹੜੀ ਹੈਗੀ ਆ, ਉਹ ਵੀ ਸਾਡੇ ਕੋਈ ਜਿੰਨੇ ਜਵਾਨ ਮਾਰੇ ਆ ਜਾਂ ਸ਼ੁਭਕਰਨ ਸਾਡਾ ਉਹ ਸ਼ਹੀਦ ਕੀਤਾ ਉੱਥੇ, ਉਹਦੇ ਬਾਰੇ ਜਿਹਨੇ ਮਾਰਿਆ ਉਹ ਜਾ ਕੇ ਉਹਦੇ ਬਾਰ ਦੇ ਵਿੱਚ ਨੋਟਿਸ ਲਾਉਣ ਦੀ ਹਿੰਮਤ ਸਰਕਾਰ ਰੱਖੇ, ਨਹੀਂ ਤਾਂ ਜਿਵੇਂ BJP ਦਾ ਵਿਰੋਧ ਹੁੰਦਾ ਉਵੇਂ ਹੀ ਹੋਰ ਬਾਕੀਆਂ ਦਾ ਵੀ ਵਿਰੋਧ ਹੋਊਗਾ। ਇਸ
ਕੁਝ ਕਿਸਾਨ ਤਾਂ ਇੱਥੋਂ ਤੱਕ ਕਹਿਣ ਲੱਗੇ ਕਿ BJP ਨੇ ਆਧਾਰ ਬਣਾ ਲਿਆ, ਹੁਣ ਆਧਾਰ ਬਣ ਗਿਆ ਕਿ ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਪਹਿਲਾਂ ਸ਼ਹਿਰਾਂ ਦੇ ਵਿੱਚ ਮੀਟਿੰਗਾਂ, ਫਿਰ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਕਹਿੰਦੇ ਪਿੰਡਾਂ ਦੇ ਵਿੱਚੋਂ ਤਾਂ ਹੁਣ BJP ਨੂੰ ਵੋਟਾਂ ਵੀ ਪੈ ਜਾਣਗੀਆਂ।
ਨਹੀਂ, ਵੋਟਾਂ ਤਾਂ ਭਾਵੇਂ ਪੈ ਜਾਣ ਜਾਂ ਨਾ ਪੈ ਜਾਣ, ਉਹ ਗੱਲ ਵੱਖਰੀ ਹੈ, ਪਰ ਮੇਨ ਪ੍ਰੋਬਲਮ ਤਾਂ ਇਹ ਹੈ ਨਾ ਵੀ ਸਾਨੂੰ ਤੁਸੀਂ ਦਿੱਲੀ ਜਾਣ ਤੋਂ ਰੋਕ ਲੈਂਦੇ ਆ।
ਤੇ ਆਪ ਤੁਸੀਂ ਸ਼ਰਮ ਨਹੀਂ ਮੰਨਦੇ ਪਿੰਡਾਂ 'ਚ ਵੜਨ ਲੱਗੇ। ਸ਼ਰਮ ਮੰਨਣੀ ਚਾਹੀਦੀ ਹੈ। ਵੋਟਾਂ ਦੀ ਤਸੂਕੜੀ ਆ ਜਾਏ, ਜਿੰਨੀਆਂ ਪੈ ਜਾਣੀਆਂ ਪੈ ਜਾਣ। ਬਾਕੀ ਇਹ ਪ੍ਰਚਾਰ ਦਾ ਕੋਈ ਉਹ ਨਹੀਂ ਹੁੰਦਾ, ਤੇ ਖਰਚ ਕਰਨਾ ਇਹਨਾਂ ਨੇ ਤੇ ਜਿਹੜਾ ਕੋਈ ਕੱਢਣਾ ਮਸ਼ੀਨਾਂ 'ਚੋਂ ਆਪੇ ਇਹਨਾਂ ਨੇ ਕੱਢ ਲੈਣਾ ਹੁੰਦਾ।
ਠੀਕ ਹੈ। ਪੰਜਾਬ ਸਰਕਾਰ ਨੂੰ ਵੀ ਕਿਸਾਨਾਂ ਵੱਲੋਂ ਜਿਹੜੇ ਸਵਾਲ ਕੀਤੇ ਜਾਂਦੇ ਆ ਤਿੱਖੇ ਕਿ ਸੱਤਾ ਦੇ ਵਿੱਚ ਆ, ਤੇ ਸ਼ੰਭੂ ਬੈਰੀਅਰ ਦੀ ਗੱਲ ਹੋਵੇ, ਖਨੌਰੀ ਬੈਰੀਅਰ ਦੀ ਗੱਲ ਹੋਵੇ, ਉੱਥੇ ਸੀਐਮ ਭਗਵੰਤ ਮਾਨ ਦਾ ਹੱਕ ਬਣਦਾ ਸੀ ਕਿ ਪੰਜਾਬ ਦੇ ਅੰਦਰ ਵੜ ਕੇ ਆ ਜਿਹੜਾ ਹਰਿਆਣਾ ਸਰਕਾਰ ਦੀ, ਜਿਹੜੇ ਹਰਿਆਣਾ ਪੁਲਿਸ ਦੀ ਆ ਜਿਹੜੀ ਇਹ ਗੋਲੀਆਂ ਚਲਾਈਆਂ ਗਈਆਂ।
ਇਹ ਭਗਵੰਤ ਮਾਨ ਦਾ ਤਾਂ ਜੀ ਬਿਲਕੁਲ ਦੇਖੋ, ਮੁੱਖ ਮੰਤਰੀ ਦੇ ਹਿਸਾਬ ਨਾਲ ਇਹਦਾ ਇੱਕ ਵੀ ਗੱਲਬਾਤ ਇਹਨੇ ਆਪਦੀ ਪੂਰੀ ਕਿਸਾਨਾਂ ਨਾਲ ਖਾਸ ਕਰਕੇ ਬਿਲਕੁਲ ਨਹੀਂ ਕੋਈ ਕੀਤੀ, ਹਨਾ? ਕੋਈ ਮੀਟਿੰਗ ਨਹੀਂ ਕੀਤੀ। ਉਹਦੇ ਬਾਰੇ FIR ਵੀ ਬੜਾ ਪ੍ਰੈਸ਼ਰ ਪਾ ਪਾ ਕੇ ਉਹ ਵੀ ਜ਼ੀਰੋ FIR ਹੋਈ ਹੈ, ਵੀ ਕਿਸੇ ਦੇ ਨਾਂ ਤੇ ਨਹੀਂ ਹੋਈ। ਤੇ ਅੱਜ ਤੱਕ ਉਸ ਜੋ ਉੱਥੇ ਕਾਂਡ ਕੀਤਾ, ਸ਼ਰੇਆਮ ਵੀਡੀਓ ਆ ਗਈਆਂ, ਉਹਨਾਂ ਦੇ ਗੱਡੀਆਂ ਭੰਨਦਿਆਂ ਦੀਆਂ ਵੀਡੀਓ ਆ ਗਈਆਂ, ਰਾਈਫਲਾਂ ਚਲਾਉਂਦਿਆਂ ਦੀਆਂ ਵੀਡੀਓ ਆ ਗਈਆਂ, ਉਹਨਾਂ ਦੇ ਬੁਲਟ ਪਏ ਆ, ਐਡੇ ਐਡੇ ਬੰਬ ਪਏ ਆ, ਜਿਹੜੇ ਅਸੀਂ ਬਾਰਡਰ ਤੇ, ਮੈਂ ਵੀ ਫੌਜੀ ਬੰਦਾ, ਬਾਰਡਰ ਦੇ ਉੱਤੇ ਜਿਹੜੇ ਅਸੀਂ ਬੰਬ ਦੁਸ਼ਮਣਾਂ ਵਾਸਤੇ ਵਰਤਦੇ ਆ, ਉਹ ਗੋਲੀਆਂ ਤੇ ਬੰਬ BJP ਨੇ ਚਲਾਏ ਆ। ਤੇ ਜੇ ਹਰਿਆਣੇ ਚੋਂ ਜਾਂ ਯੂਪੀ ਚੋਂ ਆ ਕੇ ਪੁਲਿਸ ਇੱਥੇ ਕਾਰਵਾਈ ਸਾਡੇ ਕਿਸੇ ਬੰਦੇ ਤੇ ਕਰ ਸਕਦੀ ਹੈ, ਤਾਂ ਸਾਡੀ ਪੰਜਾਬ ਪੁਲਿਸ ਫਿਰ ਭਗਵੰਤ ਮਾਨ ਦੇ ਅੰਡਰ ਆ, ਇਹ ਵੀ ਕੋਈ ਨਾ ਕੋਈ ਕਾਰਵਾਈ ਹੁਣ ਤੱਕ ਕਰਦੀ। ਫਿਰ ਤਾਂ ਆਪਾਂ ਕਹਿੰਦੇ ਵੀ ਠੀਕ ਆ, ਪੰਜਾਬ ਸਰਕਾਰ ਯਾਰ ਕਿਸਾਨਾਂ ਦੇ ਨਾਲ ਹੈ। ਪਰ ਜਦੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੇ ਲੱਗਦਾ ਤਾਂ ਇਹ ਨਹੀਂ ਵੀ ਭਗਵੰਤ ਮਾਨ ਕਿਸਾਨਾਂ ਦੀ ਕੋਈ ਗੱਲਬਾਤ ਸੁਣਦਾ ਹੈ।
ਕਿਵੇਂ ਲੱਗਦਾ ਬਾਪੂ ਜੀ, BJP ਦਾ ਤਾਂ ਘਿਰਾਓ ਕੀਤਾ ਜਾਣਾ, ਆਮ ਆਦਮੀ ਪਾਰਟੀ ਨੇ ਕੁਝ ਚੰਗਾ ਕੀਤਾ ਪੰਜਾਬ ਦੇ ਵਿੱਚ ਕਿਸਾਨਾਂ ਦੇ ਲਈ?
ਨਹੀਂ ਕੋਈ ਚੰਗਾ ਕਰਿਆ।
ਅੱਛਾ, ਪਰ ਸੀਐਮ ਭਗਵੰਤ ਮਾਨ ਤਾਂ ਦਾਅਵੇ ਠੋਕੀ ਜਾਂਦਾ ਤੇ ਫਲੈਕਸ ਬੋਰਡ ਲਾਈ ਜਾਂਦਾ।
ਚੰਗਾ ਉਹਨੇ ਕਿਹੜਾ ਦਿੱਤਾ ਕੁਛ?
ਕਹਿੰਦਾ ਕਿਸਾਨਾਂ ਨੂੰ ਬਿਜਲੀ ਬਹੁਤ ਦੇ ਦਿੱਤੀ, ਕਹਿੰਦਾ ਇਸ ਵਾਰ।
ਬਿਜਲੀ ਦੇ ਦਿੱਤੀ ਗਲੀ ਤਾਂ ਬਿਜਲੀ ਕੀ ਕਰੂ ਕੋਈ?
ਕਹਿੰਦਾ 13 ਜਿਤਾ ਦੋ, ਕਹਿੰਦਾ ਕੇਂਦਰ 'ਚ ਸਾਂਝ ਪੈ ਜਾਣੀ ਆ।
ਨਹੀਂ ਨਹੀਂ, ਕਿਹੜਾ ਬਿਜਲੀ ਦੇਤੀ, ਉਹ ਤੋਂ ਬਾਅਦ ਹੋਰ ਦਿੱਤਾ ਕੁਛ?
0 13 ਦਾ ਕਹਿੰਦੇ 0 13 ਆ ਜਾਣੀਆਂ, 13 ਸੀਟਾਂ ਲੈ ਨਹੀਂ ਆਉਂਦੀਆਂ?
13 ਸੀਟਾਂ ਕਿਤੋਂ ਨਹੀਂ ਆਉਂਦੀ ਕੋਈ। ਇੱਕ ਨਹੀਂ ਆਉਂਦੀ।
ਹਾਂਜੀ ਬਈ, ਕਿਵੇਂ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਦਾ ਕੀ ਕਹਿਣਾ?
ਪੰਜਾਬ ਸਰਕਾਰ ਦਾ ਵੀ ਸਾਡੇ ਨਾਲ ਸ਼ੁਭਕਰਨ ਜਿਹੜਾ ਮਰਿਆ ਸੀ ਉੱਥੇ, ਉਹਦੇ ਸੰਬੰਧ ਅਣਪਛਾਤਿਆਂ ਦੇ ਪਰਚਾ ਦਰਜ ਕੀਤਾ ਸੀ ਇਹਨੇ, ਤੇ ਨਾਲੇ ਉਹਦੀਆਂ ਵੀਡੀਓ ਵੀ ਵਾਇਰਲ ਬਹੁਤ ਹੋਈਆਂ ਸੀ। ਇਹਨਾਂ ਨੇ ਕੁਛ ਵੀ ਕਾਰਵਾਈ ਨਹੀਂ ਕੀਤੀ।
ਹਾਂ, ਕਹਿੰਦਾ ਮੈਂ ਕਿਸਾਨਾਂ ਦਾ ਮੁੰਡਾ ਜੀ, ਮੈਨੂੰ ਪਤਾ ਕਿਸਾਨੀ ਕਿਵੇਂ ਹੁੰਦੀ ਹੈ। ਤੇ ਤੁਸੀਂ ਦੱਸ ਰਹੇ ਹੋ ਕਿ ਘੇਰ ਕੇ ਸੱਤਾ ਦੇ ਵਿੱਚ, ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਤੁਹਾਡੇ ਵੱਲੋਂ ਘੇਰਿਆ ਜਾਂਦਾ, ਸਵਾਲ ਕੀਤੇ ਜਾਂਦੇ ਆ, ਤੇ ਉਧਰਲੇ ਪਾਸੇ ਕਿਸਾਨਾਂ ਦਾ ਮੁੰਡਾ ਜੀ।
ਕਿਸਾਨ ਤਾਂ ਨਹੀਂ, ਜਿਉਂ ਆਪਾਂ ਤਾਂ ਬਚਪਨ ਤੋਂ ਵੇਹਣੇ ਆ, ਇਹ ਕਮੇਡੀ ਕਰਦਾ ਆ ਤੇ ਹੁਣ ਵੀ ਇਹਦੀ ਕਮੇਡੀ ਚੱਲ ਰਹੀ ਆ। ਜਿੰਨੀ ਇਹਨੇ ਹੁਣ ਤੱਕ ਮਤਲਬ ਬਿਆਨ ਦਿੰਦਾ, ਕਮੇਡੀਆਂ 'ਚ ਰੂਹ ਹੀ ਦਿੰਦਾ। ਕੋਈ ਬਿਆਨ ਅੱਜ ਤੱਕ ਇਹਦਾ ਕੋਈ ਲੋਕਾਂ ਦੇ ਪੱਖੀ ਬਿਆਨ ਨਹੀਂ ਆਇਆ ਤੇ ਬਸ ਸਾਰੇ ਕਮੇਡੀਆਂ ਵਾਲੇ ਬਿਆਨ ਆ ਇਹਦੇ।
ਜੀ।
ਹਾਂ।
ਤਾਂ ਹੁਣ ਤੱਕ ਕਮੇਡੀ ਕਲਾਕਾਰਾਂ ਨੂੰ ਟਿਕਟਾਂ ਦੇ ਦਿੱਤੀਆਂ ਨੇ, ਕਰਮਜੀਤ ਅਨਮੋਲ ਨੂੰ ਫਰੀਦਕੋਟ।
ਹਾਂ, ਸਾਰੇ ਜਿੰਨੇ ਇਹਨੇ ਕਲਾਕਾਰਾਂ ਨੂੰ ਟਿਕਟਾਂ ਦਿੱਤੀਆਂ, ਕੋਈ ਬੰਦੇ ਨੂੰ, ਕੋਈ ਵਧੀਆ ਬੰਦੇ ਨੂੰ ਕੋਈ ਟਿਕਟ ਨਹੀਂ ਦਿੱਤੀ ਇਹ ਬੰਦੇ ਨੇ।
ਆਮ ਆਦਮੀ ਪਾਰਟੀ ਦੀ ਪਿੰਡਾਂ ਦੇ ਵਿੱਚ ਸਥਿਤੀ ਕੀ ਰਹੇਗੀ?
ਜ਼ੀਰੋ ਆ ਹੁਣ ਤਾਂ।
13 ਆਉਣਗੀਆਂ ਉਹ ਤਾਂ ਕਹਿੰਦੇ।
13 ਹੁਣ ਸੁਪਨਿਆਂ 'ਚ ਤਾਂ ਭਾਵੇਂ ਆਈ ਜਾਣ।
ਜ਼ੀਰੋ ਪਿੱਛੇ ਲਾਈ ਹੈ ਉਹਨਾਂ ਨੇ ਜੀ, 13 ਅੱਗੇ ਲਾਤੀ।
ਹਾਂ।
ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦੇ ਹੱਕ 'ਚ ਖੜੇ ਹਾਂ।
ਵੇਖੋ ਜੀ, ਜਿਹੜੇ ਹਿਸਾਬ ਨਾਲ ਸਰਕਾਰ ਹੋਂਦ ਵਿੱਚ ਆਈ ਸੀ ਨਾ ਇਹ ਆਮ ਪਾਰਟੀ, ਤੇ ਉਦੋਂ ਕਿਸਾਨਾਂ ਨੂੰ ਵੀ ਇਹਨਾਂ ਤੇ ਬਹੁਤ ਹੀ ਉਮੀਦ ਸੀਗੀ ਵੀ ਚਲੋ ਜੀ, ਜਿਹੜੀਆਂ ਗੱਲਾਂ ਸੀਐਮ ਸਾਹਿਬ ਕਰਦੇ ਹੁੰਦੇ ਸੀ ਵੀ ਖੈਰ ਸਾਡੇ ਹੱਕ ਦੀ ਆ, ਪੰਜਾਬ ਦੇ ਭਲੇ ਦੀ ਗੱਲ ਕਰੂ, ਪੰਜਾਬੀ ਦੀ ਗੱਲ ਕਰੂ, ਆਪਦੀ ਸਾਡਾ ਕਿਸਾਨੀ ਕਿੱਤਾ ਹੈ, ਸਾਡਾ ਵਪਾਰ ਨਹੀਂ, ਕਿੱਤਾ ਹੈ ਕਿਸਾਨਾਂ ਦਾ, ਅਸੀਂ ਆਪਦੇ ਧੰਦੇ ਨਾਲ ਜੁੜਿਆ ਵੀ ਸਾਡੀ ਗੱਲ ਕਰੂ। ਪਰ ਜਿਹੜੀਆਂ ਵੀ ਉਹਨਾਂ ਗੱਲਾਂ ਤੋਂ ਬਹੁਤ ਇਹ ਮੁਨਕਰ ਹੋ ਗਈ, ਪਿਛਾਂਹ ਹਟ ਗਈ, ਕੋਈ ਗੱਲ ਸਿਰੇ ਨਹੀਂ ਲਾਈ ਇਹਨਾਂ ਨੇ, ਸਿਰੇ ਨਹੀਂ ਲਾਈ ਕੋਈ ਵੀ।
ਸਿਰੇ ਨਹੀਂ
ਹਾਂ ਠੀਕ ਹੈ, ਹੁਣ ਕਈ ਵਿੱਚ ਸਵਾਲ ਕਰਦੇ ਆ ਤੁਹਾਡੇ ਪੱਤਰਕਾਰ ਭਾਈ, ਕਹਿ ਦਿੰਦੇ ਆ ਵੀ ਆਮ ਪਾਰਟੀ ਦਾ ਤੁਹਾਡਾ ਵੀ ਕੁਛ ਕੰਮ ਕੀਤਾ, ਜਿਹੜਾ ਕੀਤਾ ਉਹ ਤੁਸੀਂ ਮੁੱਕਰ ਵੀ ਨਹੀਂ ਸਕਦੇ। ਬਿਜਲੀ ਦਾ ਸੁਧਾਰ ਕੀਤਾ, ਨਹੀਂ ਮੁੱਕਰ ਸਕਦੇ। ਥਰਮਲ ਲਿਆ ਇਹਨਾਂ ਨੇ, ਨਹੀਂ ਮੁੱਕਰ ਸਕਦੇ ਆਪਾਂ। ਮੁਹੱਲਾ ਕਲੀਨਿਕ ਖੋਲ੍ਹਿਆ, ਚਲੋ ਠੀਕ ਹੈ, ਵਧੀਆ ਕੰਮ ਕਰਿਆ, ਪਰ ਜਿਹੜਾ ਕਿਸਾਨੀ ਪੱਖ ਤੇ ਹੱਥ ਪਛਾਣ ਨੂੰ ਬਹੁਤ ਖਿੱਚ ਲਿਆ ਇਹਨਾਂ ਨੇ।
ਕਿਸਾਨਾਂ ਦੇ ਧਰਨੇ ਆ ਜਿਉਂ ਤੋਂ ਤਿਉਂ ਲੱਗੇ ਰਹਿੰਦੇ।
ਜਿਉਂ ਦੇ ਤਿਉਂ ਕੀ, ਉਦੋਂ ਵੀ ਭੈੜੀ ਹਾਲਤ ਹੋ ਗਈ। ਜਦੋਂ ਕੈਪਟਨ ਸਰਕਾਰ ਸੀ, ਜਦੋਂ ਅੰਦੋਲਨ ਚੱਲਿਆ ਚੱਲਿਆ, ਕਿਸੇ ਵੀ ਪੰਜਾਬ ਦੇ ਵਿੱਚ ਕਿਸੇ ਕਿਸਾਨ ਦਾ ਇੰਨੀ ਬੇਇਨਸਾਫੀ ਨਹੀਂ ਹੋਈ ਸੀ ਜਿੰਨੀ ਕਿ ਇਹ ਸਰਕਾਰ ਨੇ, ਝਾੜੂ ਸਰਕਾਰ ਨੇ ਕੀਤੀ ਹੈ। ਕਿਸਾਨਾਂ ਤੇ ਹਮਲੇ ਵੀ ਹੋਏ ਆ, ਕੁੱਟਮਾਰ ਵੀ ਹੋਈ ਆ, ਉਵੇਂ ਸਭ ਕੁਝ ਚੱਲੀ ਜਾਂਦਾ ਜੀ ਤੇ ਕੋਈ ਸੁਣਵਾਈ ਨਹੀਂ। ਪਰਚੇ ਵੀ, ਜਿਹੜਾ ਬੰਦਾ ਵੀ ਕਿਸੇ ਵੀ ਹੱਕ ਦੀ ਗੱਲ ਕਰਦਾ ਉਹਦੇ ਤੇ ਪਰਚਾ ਤਾਂ ਪੈਣਾ ਹੀ ਪੈਣਾ ਜੀ, ਬਸ ਯਕੀਨੀ ਹੈ ਸਰਕਾਰ ਦੇ।
ਪਿੰਡਾਂ ਦੇ ਵਿੱਚ ਅਸੀਂ ਕਵਰਿੰਗ ਕਰਨ ਵਾਸਤੇ ਜਾਂਦੇ ਹਾਂ ਤੇ ਕਿਸਾਨ ਕਹਿੰਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ, ਭਗਵੰਤ ਮਾਨ ਸਰਕਾਰ ਹੋਰ ਕੀ ਕਰ ਦੇਵੇ, ਕਹਿੰਦੇ ਸਾਡੇ ਕਿਸਾਨ ਨਹੀਂ ਰੱਜਦੇ। ਤਾਂ ਕਿਸਾਨਾਂ ਵੱਲੋਂ ਸੱਤਾ ਦੇ ਵਿੱਚ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੂੰ ਸਵਾਲ ਕੀਤੇ ਜਾਂਦੇ ਆ। ਸ਼ੰਭੂ ਬੈਰੀਅਰ ਦੇ, ਖਨੌਰੀ ਬੈਰੀਅਰ ਦੇ ਕਿਸਾਨ ਆਏ ਦਿਨ ਧਰਨੇ ਤੇ ਆ, ਉਹਨਾਂ ਕਿਸਾਨਾਂ ਨੂੰ ਕੀ ਕਹੋਗੇ ਤੁਸੀਂ? ਉਹ ਤਾਂ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੁਣ ਫਿਰ 13 ਦਿਓ, ਕਹਿੰਦੇ ਫਿਰ ਕੇਂਦਰ 'ਚ ਸਾਂਝ ਪੈ ਜੂ।
ਨਹੀਂ, ਜੇ ਤਾਂ ਪਹਿਲੀ ਗੱਲ ਤਾਂ ਇਹ ਸੀ ਸਾਨੂੰ ਜਿਹੜੇ ਸਾਡੀਆਂ ਦੋ ਪਹਿਲਾਂ ਰਵਾਇਤੀ ਪਾਰਟੀਆਂ ਰਹੀਆਂ, ਅਕਾਲੀ ਤੇ ਕਾਂਗਰਸੀ, ਜੇ ਉਹੀ ਥੋੜ੍ਹੇ ਜਿਹੇ ਸਾਡੇ ਹੋ ਕੇ ਚੱਲਦੇ, ਆਮ ਲੋਕਾਂ ਦੇ ਹੋ ਕੇ ਚੱਲਦੇ, ਆਮ ਜਨਤਾ ਦੀ ਗੱਲ ਕਰਦੇ, ਜਿਵੇਂ ਕਹਿੰਦੇ ਆ ਵੀ ਇਹ ਵੋਟ ਰਾਜ ਆ, ਲੋਕਤੰਤਰ ਆ, ਉਹਦੀ ਵੋਟ ਰਾਜ ਦੀ ਗੱਲ ਕਰਦੇ, ਤਾਂ ਤੀਜੀ ਪਾਰਟੀ ਹੋਂਦ 'ਚ ਨਹੀਂ ਆਉਣੀ ਸੀ। ਉਹਨਾਂ ਤੋਂ ਭਖੇ ਹੋਏ ਲੋਕਾਂ ਨੇ, ਉਹਨਾਂ ਸਤਾਏ ਲੋਕਾਂ ਨੇ ਤੀਜੀ ਪਾਰਟੀ ਹੋਂਦ ਦੇ ਵਿੱਚ ਆਈ ਹੈ। ਹੋਂਦ ਦੇ ਵਿੱਚ ਆ ਕੇ ਇਹਨਾਂ ਨੇ ਵੱਡੇ ਵੱਡੇ ਸੁਪਨੇ ਦਿਖਾਏ ਆ, ਤੇ ਪਰ ਸੁਪਨੇ ਦਿਖਾਉਣ ਤੋਂ ਬਾਅਦ ਕਿਸਾਨਾਂ ਨੇ ਜਿਵੇਂ ਆਸ ਮੈਂ ਜਤਾਈ ਸੀ, ਨਾ ਕੋਈ ਸ਼ੰਭੂ ਬਾਰਡਰ ਤੇ, ਨਾ ਟਿਕਰੀ ਬਾਰਡਰ ਤੇ, ਨਾ ਕੋਈ ਪੰਜਾਬ ਦੇ ਵਿੱਚ 1% ਵੀ ਆਖੀ ਕੁਛ ਜਾਣ ਇਹ ਵੀ ਅਸੀਂ ਬਿਜਲੀ ਫਰੀ ਕੀਤੀ। ਠੀਕ ਹੈ, ਕਰੀ ਹੈ ਬਿਜਲੀ ਫਰੀ, ਆਪਾਂ ਇਹ ਨਹੀਂ ਆਂਦੇ ਵੀ ਨਹੀਂ ਕਰੀ, ਜਿੰਨਾ ਕੁ 300 ਯੂਨਿਟ ਨੇ ਮਾਫ ਕੀਤੀ ਆ, ਹੈਗੀ ਆ, ਪਰ ਜੇ 300 ਯੂਨਿਟ ਨਾਲ ਤਾਂ ਟਾਈਮ ਪਾਸ ਨਹੀਂ ਨਾ ਹੋਣਾ ਬਾਈ ਜੀ। ਅਕਸਰ ਜਿਹੜਾ ਕਿਸਾਨੀ ਕਿੱਤਾ ਹੈ, ਕਿਸਾਨ ਦੇ ਨਾਲ ਕੱਲੀ ਕੱਲੀ ਆਪਣਾ ਪੇਟ ਨਹੀਂ ਜੁੜਿਆ। ਜਿਹੜਾ ਖੇਤੀਬਾੜੀ ਕਿੱਤਾ ਹੈ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੀ ਇਹ ਕਿਰਤ ਕਰੋ ਵੰਡ ਛਕੋ ਦਾ ਸਾਨੂੰ ਸੰਦੇਸ਼ ਦਿੱਤਾ ਹੋਇਆ, ਤੇ ਅਸੀਂ ਉਹਨਾਂ ਦੀ ਜਿਹੜੀ ਕਹਿਆਂ ਤੇ ਪੂਰਨ ਤੇ ਚੱਲਦੇ ਆ।
ਜੇ ਅਸੀਂ ਇਕੱਲਾ ਕਿਸਾਨੀ ਦੇ, ਹੁਣ ਆਦਮੀ ਇਕੱਲਾ ਕਿਸਾਨ ਤੇ ਨਹੀਂ, ਇਕੱਲਾ ਇਹ ਜਾਨਵਰ ਵੀ ਭੁੱਖੇ ਮਰਨਗੇ ਜੇ ਕਿਸਾਨੀ ਕਿੱਤਾ ਫੇਲ ਹੋ ਗਿਆ, ਤੇ ਚਿੜੀ ਜਨੌਰ ਵੀ ਭੁੱਖਾ ਮਰੂਗਾ, ਤੇ ਜਿਹੜੇ ਆਮ ਲੋਕ ਆ ਛੋਟੇ ਰੁਜ਼ਗਾਰ ਵਾਲੇ ਉਹ ਵੀ ਬੰਦ ਹੋਣਗੇ। ਇਕੱਲਾ ਇਹਨਾਂ ਦਾ ਨਹੀਂ ਵੀ ਹੋ ਸਕਦਾ। ਹੁਣ ਇਹਨਾਂ ਦੇ ਜੋ ਵਪਾਰੀ ਵਰਗ ਹੈ, ਇਹਨਾਂ ਦੀਆਂ ਤਾਂ ਲੋਹੇ ਦੀਆਂ ਫੈਕਟਰੀਆਂ, ਰੂੰ ਦੀਆਂ ਫੈਕਟਰੀਆਂ, ਨਾ ਤਾਂ ਲੋਹਾ ਖਾ ਕੇ ਟਾਈਮ ਪਾਸ ਹੋ ਸਕਦਾ, ਨਾ ਰੂੰ ਖਾ ਕੇ ਟਾਈਮ ਪਾਸ ਹੋ ਸਕਦਾ। ਖਾਣਾ ਤਾਂ ਅਨਾਜ ਹੀ ਹੈ ਨਾ ਜੀ। ਤੇ ਅਨਾਜ ਉਗਾਉਣ ਵਾਲੇ ਦੀ ਇੱਥੇ ਬੁੱਕਤ ਕੋਈ ਨਹੀਂ। ਅਨਾਜ ਉਗਾਉਣ ਵਾਲੇ ਦੀ ਜਦੋਂ ਪਹਿਲਾਂ ਵਾਅਦਾ ਕਰਦੇ ਆ ਕਿਸੇ ਨੇ, ਹੁਣ ਤੁਸੀਂ ਇਹ ਦੇਖ ਲਓ, ਇਹ ਆਂਹਦੇ ਵੀ ਬਿਜਲੀ ਫ੍ਰੀ ਦਿੱਤੀ। ਅੱਜ ਤੱਕ ਕਿਸੇ ਨੇ ਵੀ ਕਿਸੇ ਪਾਰਟੀ ਵਾਲੇ ਨੇ ਨਹੀਂ ਪੁੱਛਿਆ, ਕਿਸੇ ਨੇ ਨਹੀਂ ਕਿਹਾ ਵੀ ਭਾਈ ਤੁਸੀਂ ਸਾਨੂੰ ਆਹ ਫ੍ਰੀ ਦਿਓ। ਕਿਸੇ ਕਿਸਾਨ ਨੇ ਨਹੀਂ ਕਿਹਾ ਸਾਨੂੰ ਬਿਜਲੀ ਫ੍ਰੀ ਦਿਓ। ਕਿਸੇ ਗਰੀਬ ਨੇ ਇਹ ਨਹੀਂ ਕਿਹਾ ਵੀ ਸਾਨੂੰ ਤੁਸੀਂ ਭਾਈ ਜੀ ਦਾਣਾ ਆਟਾ ਦਿਓ। ਕਿਸੇ ਮਾਈ ਨੇ ਨਹੀਂ ਕਿਹਾ ਸਾਨੂੰ ਟਿਕਟ ਤੁਸੀਂ ਫ੍ਰੀ ਕਰੋ। ਸਿਰਫ ਆਪਦੀ ਕੁਰਸੀ ਖਾਤਰ ਹੀ ਫ੍ਰੀ ਕਰਦੇ ਆ ਇਹ, ਆਪਦੇ ਰਾਜ ਖਾਤਰ ਹੀ ਫ੍ਰੀ ਕਰਦੇ ਆ। ਤੇ ਇਹਨਾਂ ਲੋਕਾਂ ਤਾਂ ਕਿਸੇ ਨੇ ਨਹੀਂ ਮੰਗਿਆ ਨਾ ਜੀ। ਤੇ ਜੇ ਤੁਸੀਂ ਵਾਅਦੇ ਕਰਦੇ ਆ ਵੋਟਾਂ ਦੇ ਵਿੱਚ ਫਿਰ ਪੂਰੇ ਨਿਬੜੋ। ਆਪਦੀ ਕੁਰਸੀ ਖਾਤਰ ਵਾਅਦੇ ਕਰਦੇ ਆ, ਫਿਰ ਇਹ ਮੁੱਕਰਦੇ ਆ, ਜੱਬ ਇੱਥੇ ਹੀ ਪੈਂਦਾ ਆ ਕੇ।